America ਵਿੱਚ ਉੱਚ ਸਿੱਖਿਆ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨੂੰ ਐਫ ਵਨ ਵੀਜ਼ਾ ਮਿਲਦਾ ਹੈ, ਜਿਸ ਨੂੰ ਵਿਦਿਆਰਥੀ ਵੀਜ਼ਾ ਵੀ ਕਿਹਾ ਜਾਂਦਾ ਹੈ। ਇਹ ਵੀਜ਼ਾ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨਾ ਸਿਰਫ America ਵਿੱਚ ਦਾਖਲ ਲੈ ਸਕਦੇ ਨੇ ਅਤੇ ਆਪਣੀ ਡਿਗਰੀ ਪੂਰੀ ਕਰ ਸਕਦੇ ਨੇ, ਸਗੋਂ ਉਹਨਾਂ ਨੂੰ ਵਿਕਲਪਿਕ ਪ੍ਰੈਕਟੀਕਲ ਸਿਖਲਾਈ ਓ ਪੀ ਟੀ ਅਤੇ ਸਟਰੀਮ ਓ ਪੀ ਟੀ ਰਾਹੀਂ ਪ੍ਰੈਕਟੀਕਲ ਸਿਖਲਾਈ ਜਾਂ ਕੰਮ ਕਰਨ ਦੀ ਵੀ ਆਗਿਆ ਦਿੰਦਾ ਹੈ। ਹਾਲਾਂਕਿ ਰਾਸ਼ਟਰਪਤੀ ਡੋਨਲਡ ਟਰੰਪ ਦੀ ਵਾਪਸੀ ਤੋਂ ਬਾਅਦ America ਵਿੱਚ ਵੀਜ਼ਾ ਨਿਯਮ ਲਗਾਤਾਰ ਬਦਲ ਰਹੇ ਨੇ। ਬਦਲਦੇ ਵੀਜ਼ਾ ਨਿਯਮਾਂ ਨੇ ਇੱਥੇ ਪੜ੍ਹ ਰਹੇ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਕਾਫੀ ਚਿੰਤਾ ਪੈਦਾ ਕਰ ਦਿੱਤੀ ਹੈ। ਉਦਾਹਰਨ ਦੇ ਵਜੋਂ ਐਚ ਵਨ ਬੀ ਵੀਜ਼ਾ ਦੇ ਲਈ ਨਵੀਆਂ ਫੀਸਾਂ ਦਾ ਐਲਾਨ ਕੀਤਾ ਗਿਆ ਹੈ। ਇਸੇ ਤਰ੍ਹਾਂ ਵਿਦਿਆਰਥੀਆਂ ਦੀ ਗਿਣਤੀ ਨੂੰ ਸੀਮਤ ਕਰਨ ਦੀ ਤਿਆਰੀਆਂ ਚੱਲ ਰਹੀਆਂ ਨੇ। ਇਸੇ ਦੇ ਲਈ ਐਫ ਵਨ ਵੀਜ਼ਾ ਉੱਤੇ America ਜਾਣ ਵਾਲੇ ਵਿਦਿਆਰਥੀਆਂ ਨੂੰ ਬਦਲੀਆਂ ਨੀਤੀਆਂ ਤੋਂ ਜਾਣੂ ਹੋਣਾ ਚਾਹੀਦਾ ਹੈ। ਆਓ ਅੱਜ ਅਸੀਂ ਤੁਹਾਨੂੰ ਚਾਰ ਵੱਡੇ ਬਦਲਾਵਾਂ ਬਾਰੇ ਦੱਸਦੇ ਹਾਂ, ਜਿਨ੍ਹਾਂ ਬਾਰੇ ਹਰ ਭਾਰਤੀ ਦੇ ਨਾਲ ਵਿਦੇਸ਼ੀ ਵਿਦਿਆਰਥੀ ਨੂੰ ਵੀ ਜਾਣੂ ਹੋਣਾ ਚਾਹੀਦਾ ਹੈ। ਪਹਿਲੀ, ਨਵੀਂ ਐਚ ਵਨ ਬੀ ਵੀਜ਼ਾ ਫੀਸ ਬਾਰੇ, ਜੋ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਐਚ ਵਨ ਬੀ ਵੀਜ਼ਾ ਫੀਸ ਤੇ ਇੱਕ ਲੱਖ ਡਾਲਰ ਕਰਨ ਦਾ ਐਲਾਨ ਕੀਤਾ ਹੈ ਤੇ ਇਹ ਫੀਸ ਉਹਨਾਂ ਸਾਰੇ ਵਿਦੇਸ਼ੀ ਕਾਮਿਆਂ ਉੱਤੇ ਲਾਗੂ ਹੁੰਦੀ ਹੈ ਜੋ ਸੰਯੁਕਤ ਰਾਜ ਤੋਂ ਬਾਹਰ ਰਹਿੰਦੇ ਹੋਏ ਵੀਜ਼ਾ ਦੇ ਲਈ ਅਰਜ਼ੀ ਦਿੰਦੇ ਨੇ ਤੇ H one B visa technology, engineering ਅਤੇ ਖੋਜ ਵਰਗੇ ਖੇਤਰਾਂ ਦੇ ਵਿੱਚ ਭਾਰਤੀ ਲਈ ਵਰਤੇ ਜਾਂਦੇ ਨੇ। ਵਿਦਿਆਰਥੀ ਇਸ ਵੀਜ਼ਾ ਰਾਹੀਂ ਸੰਯੁਕਤ ਰਾਜ ਦੇ ਵਿੱਚ ਨੌਕਰੀਆਂ ਵੀ ਪ੍ਰਾਪਤ ਕਰ ਸਕਦੇ ਨੇ। ਦੂਸਰਾ, ਚੰਗੀ ਖਬਰ ਇਹ ਹੈ ਕਿ ਜੇਕਰ ਕੋਈ ਵਿਦੇਸ਼ੀ ਵਿਦਿਆਰਥੀ ਐਫ ਵਨ ਵੀਜ਼ਾ ਉੱਤੇ America ਵਿੱਚ ਪੜ੍ਹ ਰਿਹਾ ਹੈ, ਇੱਥੇ ਕੰਮ ਕਰਨਾ ਚਾਹੁੰਦਾ ਹੈ ਤੇ ਸਰਕਾਰ ਉਹਨਾਂ ਨੂੰ ਐਚ ਵਨ ਬੀ ਵੀਜ਼ਾ ਵੀ ਦਿੰਦੀ ਹੈ, ਤਾਂ ਉਹਨਾਂ ਨੂੰ ਕੋਈ ਨਵੀਂ ਫੀਸ ਨਹੀਂ ਦੇਣੀ ਪਵੇਗੀ। ਇਸ ਦਾ ਮਤਲਬ ਹੈ ਕਿ ਐਫ ਵਨ ਵੀਜ਼ਾ ਉੱਤੇ ਪੜ੍ਹ ਰਹੇ ਵਿਦਿਆਰਥੀਆਂ ਨੂੰ ਐਚ ਵਨ ਬੀ ਉੱਤੇ ਭਰਤੀ ਨਵੀਂ ਫੀਸ ਤੋਂ ਛੋਟ ਮਿਲੇਗੀ ਤੇ ਇਹ ਛੋਟ ਸਿਰਫ ਤਾਂ ਹੀ ਲਾਗੂ ਹੁੰਦੀ ਹੈ ਜੇਕਰ ਵਿਦਿਆਰਥੀ ਦੀ ਅਰਜ਼ੀ ਦੇਸ਼ ਦੇ ਅੰਦਰੋਂ ਦਿੱਤੀ ਗਈ ਹੈ। ਤੀਸਰਾ, ਹਾਲਾਂਕਿ ਜੇਕਰ ਕੋਈ ਵਿਦਿਆਰਥੀ ਐਫ ਵਨ ਵੀਜ਼ਾ ਉੱਤੇ ਸੰਯੁਕਤ ਰਾਜ America ਵਿੱਚ ਪੜ੍ਹਦਾ ਹੈ, ਡਿਗਰੀ ਪ੍ਰਾਪਤ ਕਰਦਾ ਹੈ ਅਤੇ ਫਿਰ ਸੰਯੁਕਤ ਰਾਜ ਛੱਡ ਕੇ ਆਪਣੇ ਦੇਸ਼ ਵਾਪਸ ਆ ਜਾਂਦਾ ਹੈ, ਤਾਂ ਜੇਕਰ ਉਹ ਕਿਸੇ ਅਮਰੀਕੀ ਕੰਪਨੀ ਵਿੱਚ ਨੌਕਰੀ ਲਈ ਅਰਜ਼ੀ ਦਿੰਦਾ ਹੈ ਤਾਂ ਉਹਨਾਂ ਤੇ ਨਵੀਂ ਐਚ ਵਨ ਬੀ ਵੀਜ਼ਾ ਫੀਸ ਲਗਾਈ ਜਾਵੇਗੀ। H one B visa fees ਛੋਟ ਸਿਰਫ ਤਾਂ ਹੀ ਉਪਲਬਧ ਹੈ ਜੇਕਰ ਬਿਨੈਕਾਰ ਦੀ ਅਰਜ਼ੀ ਸੰਯੁਕਤ ਰਾਜ America ਦੇ ਅੰਦਰ ਦਾਇਰ ਕੀਤੀ ਗਈ ਹੈ। ਚੌਥਾ, ਪਿਛਲੇ ਮਹੀਨੇ ਗ੍ਰਹਿ ਸੁਰੱਖਿਆ ਵਿਭਾਗ ਨੇ ਐਫ ਵਨ ਵੀਜ਼ਾ ਪ੍ਰਣਾਲੀ ਦੇ ਵਿੱਚ ਬਦਲਾਵ ਦਾ ਪ੍ਰਸਤਾਵ ਰੱਖਿਆ ਸੀ। ਵਰਤਮਾਨ ਦੇ ਵਿੱਚ ਵਿਦਿਆਰਥੀਆਂ ਨੂੰ ਸਥਿਤੀ ਦੀ ਮਿਆਦ ਦੇ ਤਹਿਤ ਆਪਣੇ ਕੋਰਸ ਨੂੰ ਪੂਰੀ ਮਿਆਦ ਦੇ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਹੈ, ਜਦੋਂ ਤੱਕ ਉਹ ਵੀਜ਼ਾ ਸ਼ਰਤਾਂ ਦੀ ਪਾਲਣਾ ਕਰਦੇ ਨੇ। ਪ੍ਰਸਤਾਵ ਦੇ ਵਿੱਚ ਇਸ ਨੂੰ ਇੱਕ ਨਿਸ਼ਚਿਤ ਚਾਰ ਸਾਲਾਂ ਦੀ ਮਿਆਦ ਵਿੱਚ ਬਦਲਣ ਦੀ ਮੰਗ ਕੀਤੀ ਗਈ ਹੈ। ਇਸ ਦਾ ਮਤਲਬ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਨੂੰ ਸਿਰਫ ਚਾਰ ਸਾਲਾਂ ਦੇ ਲਈ ਵੀਜ਼ਾ ਮਿਲੇਗਾ, ਭਾਵੇਂ ਉਹਨਾਂ ਦਾ ਅਧਿਐਨ ਦਾ ਕੋਰਸ ਉਸ ਮਿਆਦ ਤੋਂ ਵੱਧ ਕਿਉਂ ਨਾ ਹੋਵੇ। America ਵਿੱਚ ਉੱਚ ਸਿੱਖਿਆ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨੂੰ ਐਫ ਵਨ ਵੀਜ਼ਾ ਮਿਲਦਾ ਹੈ, ਜਿਸ ਨੂੰ ਵਿਦਿਆਰਥੀ ਵੀਜ਼ਾ ਵੀ ਕਿਹਾ ਜਾਂਦਾ ਹੈ। ਇਹ ਵੀਜ਼ਾ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨਾ ਸਿਰਫ America ਵਿੱਚ ਦਾਖਲ ਲੈ ਸਕਦੇ ਨੇ ਅਤੇ ਆਪਣੀ ਡਿਗਰੀ ਪੂਰੀ ਕਰ ਸਕਦੇ ਨੇ, ਸਗੋਂ ਉਹਨਾਂ ਨੂੰ ਵਿਕਲਪਿਕ ਪ੍ਰੈਕਟੀਕਲ ਸਿਖਲਾਈ ਓ ਪੀ ਟੀ ਅਤੇ ਸਟਰੀਮ ਓ ਪੀ ਟੀ ਰਾਹੀਂ ਪ੍ਰੈਕਟੀਕਲ ਸਿਖਲਾਈ ਜਾਂ ਕੰਮ ਕਰਨ ਦੀ ਵੀ ਆਗਿਆ ਦਿੰਦਾ ਹੈ। ਹਾਲਾਂਕਿ ਰਾਸ਼ਟਰਪਤੀ ਡੋਨਲਡ ਟਰੰਪ ਦੀ ਵਾਪਸੀ ਤੋਂ ਬਾਅਦ America ਵਿੱਚ ਵੀਜ਼ਾ ਨਿਯਮ ਲਗਾਤਾਰ ਬਦਲ ਰਹੇ ਨੇ।
ਬਦਲਦੇ ਵੀਜ਼ਾ ਨਿਯਮਾਂ ਨੇ ਇੱਥੇ ਪੜ੍ਹ ਰਹੇ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਕਾਫੀ ਚਿੰਤਾ ਪੈਦਾ ਕਰ ਦਿੱਤੀ ਹੈ। ਉਦਾਹਰਨ ਦੇ ਵਜੋਂ ਐਚ ਵਨ ਬੀ ਵੀਜ਼ਾ ਦੇ ਲਈ ਨਵੀਆਂ ਫੀਸਾਂ ਦਾ ਐਲਾਨ ਕੀਤਾ ਗਿਆ ਹੈ। ਇਸੇ ਤਰ੍ਹਾਂ ਵਿਦਿਆਰਥੀਆਂ ਦੀ ਗਿਣਤੀ ਨੂੰ ਸੀਮਤ ਕਰਨ ਦੀ ਤਿਆਰੀਆਂ ਚੱਲ ਰਹੀਆਂ ਨੇ। ਇਸੇ ਦੇ ਲਈ ਐਫ ਵਨ ਵੀਜ਼ਾ ਉੱਤੇ America ਜਾਣ ਵਾਲੇ ਵਿਦਿਆਰਥੀਆਂ ਨੂੰ ਬਦਲੀਆਂ ਨੀਤੀਆਂ ਤੋਂ ਜਾਣੂ ਹੋਣਾ ਚਾਹੀਦਾ ਹੈ। ਆਓ ਅੱਜ ਅਸੀਂ ਤੁਹਾਨੂੰ ਚਾਰ ਵੱਡੇ ਬਦਲਾਵਾਂ ਬਾਰੇ ਦੱਸਦੇ ਹਾਂ, ਜਿਨ੍ਹਾਂ ਬਾਰੇ ਹਰ ਭਾਰਤੀ ਦੇ ਨਾਲ ਵਿਦੇਸ਼ੀ ਵਿਦਿਆਰਥੀ ਨੂੰ ਵੀ ਜਾਣੂ ਹੋਣਾ ਚਾਹੀਦਾ ਹੈ। ਪਹਿਲੀ, ਨਵੀਂ ਐਚ ਵਨ ਬੀ ਵੀਜ਼ਾ ਫੀਸ ਬਾਰੇ, ਜੋ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਐਚ ਵਨ ਬੀ ਵੀਜ਼ਾ ਫੀਸ ਤੇ ਇੱਕ ਲੱਖ ਡਾਲਰ ਕਰਨ ਦਾ ਐਲਾਨ ਕੀਤਾ ਹੈ ਤੇ ਇਹ ਫੀਸ ਉਹਨਾਂ ਸਾਰੇ ਵਿਦੇਸ਼ੀ ਕਾਮਿਆਂ ਉੱਤੇ ਲਾਗੂ ਹੁੰਦੀ ਹੈ ਜੋ ਸੰਯੁਕਤ ਰਾਜ ਤੋਂ ਬਾਹਰ ਰਹਿੰਦੇ ਹੋਏ ਵੀਜ਼ਾ ਦੇ ਲਈ ਅਰਜ਼ੀ ਦਿੰਦੇ ਨੇ ਤੇ H one B visa technology, engineering ਅਤੇ ਖੋਜ ਵਰਗੇ ਖੇਤਰਾਂ ਦੇ ਵਿੱਚ ਭਾਰਤੀ ਲਈ ਵਰਤੇ ਜਾਂਦੇ ਨੇ। ਵਿਦਿਆਰਥੀ ਇਸ ਵੀਜ਼ਾ ਰਾਹੀਂ ਸੰਯੁਕਤ ਰਾਜ ਦੇ ਵਿੱਚ ਨੌਕਰੀਆਂ ਵੀ ਪ੍ਰਾਪਤ ਕਰ ਸਕਦੇ ਨੇ। ਦੂਸਰਾ, ਚੰਗੀ ਖਬਰ ਇਹ ਹੈ ਕਿ ਜੇਕਰ ਕੋਈ ਵਿਦੇਸ਼ੀ ਵਿਦਿਆਰਥੀ ਐਫ ਵਨ ਵੀਜ਼ਾ ਉੱਤੇ America ਵਿੱਚ ਪੜ੍ਹ ਰਿਹਾ ਹੈ, ਇੱਥੇ ਕੰਮ ਕਰਨਾ ਚਾਹੁੰਦਾ ਹੈ ਤੇ ਸਰਕਾਰ ਉਹਨਾਂ ਨੂੰ ਐਚ ਵਨ ਬੀ ਵੀਜ਼ਾ ਵੀ ਦਿੰਦੀ ਹੈ, ਤਾਂ ਉਹਨਾਂ ਨੂੰ ਕੋਈ ਨਵੀਂ ਫੀਸ ਨਹੀਂ ਦੇਣੀ ਪਵੇਗੀ। ਇਸ ਦਾ ਮਤਲਬ ਹੈ ਕਿ ਐਫ ਵਨ ਵੀਜ਼ਾ ਉੱਤੇ ਪੜ੍ਹ ਰਹੇ ਵਿਦਿਆਰਥੀਆਂ ਨੂੰ ਐਚ ਵਨ ਬੀ ਉੱਤੇ ਭਰਤੀ ਨਵੀਂ ਫੀਸ ਤੋਂ ਛੋਟ ਮਿਲੇਗੀ ਤੇ ਇਹ ਛੋਟ ਸਿਰਫ ਤਾਂ ਹੀ ਲਾਗੂ ਹੁੰਦੀ ਹੈ ਜੇਕਰ ਵਿਦਿਆਰਥੀ ਦੀ ਅਰਜ਼ੀ ਦੇਸ਼ ਦੇ ਅੰਦਰੋਂ ਦਿੱਤੀ ਗਈ ਹੈ। ਤੀਸਰਾ, ਹਾਲਾਂਕਿ ਜੇਕਰ ਕੋਈ ਵਿਦਿਆਰਥੀ ਐਫ ਵਨ ਵੀਜ਼ਾ ਉੱਤੇ ਸੰਯੁਕਤ ਰਾਜ America ਵਿੱਚ ਪੜ੍ਹਦਾ ਹੈ, ਡਿਗਰੀ ਪ੍ਰਾਪਤ ਕਰਦਾ ਹੈ ਅਤੇ ਫਿਰ ਸੰਯੁਕਤ ਰਾਜ ਛੱਡ ਕੇ ਆਪਣੇ ਦੇਸ਼ ਵਾਪਸ ਆ ਜਾਂਦਾ ਹੈ, ਤਾਂ ਜੇਕਰ ਉਹ ਕਿਸੇ ਅਮਰੀਕੀ ਕੰਪਨੀ ਵਿੱਚ ਨੌਕਰੀ ਲਈ ਅਰਜ਼ੀ ਦਿੰਦਾ ਹੈ ਤਾਂ ਉਹਨਾਂ ਤੇ ਨਵੀਂ H one B visa fees ਲਗਾਈ ਜਾਵੇਗੀ। H one B visa fees ਛੋਟ ਸਿਰਫ ਤਾਂ ਹੀ ਉਪਲਬਧ ਹੈ ਜੇਕਰ ਬਿਨੈਕਾਰ ਦੀ ਅਰਜ਼ੀ ਸੰਯੁਕਤ ਰਾਜ America ਦੇ ਅੰਦਰ ਦਾਇਰ ਕੀਤੀ ਗਈ ਹੈ। ਚੌਥਾ, ਪਿਛਲੇ ਮਹੀਨੇ ਗ੍ਰਹਿ ਸੁਰੱਖਿਆ ਵਿਭਾਗ ਨੇ ਐਫ ਵਨ ਵੀਜ਼ਾ ਪ੍ਰਣਾਲੀ ਦੇ ਵਿੱਚ ਬਦਲਾਵ ਦਾ ਪ੍ਰਸਤਾਵ ਰੱਖਿਆ ਸੀ। ਵਰਤਮਾਨ ਦੇ ਵਿੱਚ ਵਿਦਿਆਰਥੀਆਂ ਨੂੰ ਸਥਿਤੀ ਦੀ ਮਿਆਦ ਦੇ ਤਹਿਤ ਆਪਣੇ ਕੋਰਸ ਨੂੰ ਪੂਰੀ ਮਿਆਦ ਦੇ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਹੈ, ਜਦੋਂ ਤੱਕ ਉਹ ਵੀਜ਼ਾ ਸ਼ਰਤਾਂ ਦੀ ਪਾਲਣਾ ਕਰਦੇ ਨੇ। ਪ੍ਰਸਤਾਵ ਦੇ ਵਿੱਚ ਇਸ ਨੂੰ ਇੱਕ ਨਿਸ਼ਚਿਤ ਚਾਰ ਸਾਲਾਂ ਦੀ ਮਿਆਦ ਵਿੱਚ ਬਦਲਣ ਦੀ ਮੰਗ ਕੀਤੀ ਗਈ ਹੈ। ਇਸ ਦਾ ਮਤਲਬ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਨੂੰ ਸਿਰਫ ਚਾਰ ਸਾਲਾਂ ਦੇ ਲਈ ਵੀਜ਼ਾ ਮਿਲੇਗਾ, ਭਾਵੇਂ ਉਹਨਾਂ ਦਾ ਅਧਿਐਨ ਦਾ ਕੋਰਸ ਉਸ ਮਿਆਦ ਤੋਂ ਵੱਧ ਕਿਉਂ ਨਾ ਹੋਵੇ। America ਵਿੱਚ ਉੱਚ ਸਿੱਖਿਆ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨੂੰ ਐਫ ਵਨ ਵੀਜ਼ਾ ਮਿਲਦਾ ਹੈ, ਜਿਸ ਨੂੰ ਵਿਦਿਆਰਥੀ ਵੀਜ਼ਾ ਵੀ ਕਿਹਾ ਜਾਂਦਾ ਹੈ। ਇਹ ਵੀਜ਼ਾ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਨਾ ਸਿਰਫ America ਵਿੱਚ ਦਾਖਲ ਲੈ ਸਕਦੇ ਨੇ ਅਤੇ ਆਪਣੀ ਡਿਗਰੀ ਪੂਰੀ ਕਰ ਸਕਦੇ ਨੇ, ਸਗੋਂ ਉਹਨਾਂ ਨੂੰ ਵਿਕਲਪਿਕ ਪ੍ਰੈਕਟੀਕਲ ਸਿਖਲਾਈ ਓ ਪੀ ਟੀ ਅਤੇ ਸਟਰੀਮ ਓ ਪੀ ਟੀ ਰਾਹੀਂ ਪ੍ਰੈਕਟੀਕਲ ਸਿਖਲਾਈ ਜਾਂ ਕੰਮ ਕਰਨ ਦੀ ਵੀ ਆਗਿਆ ਦਿੰਦਾ ਹੈ। ਹਾਲਾਂਕਿ ਰਾਸ਼ਟਰਪਤੀ ਡੋਨਲਡ ਟਰੰਪ ਦੀ ਵਾਪਸੀ ਤੋਂ ਬਾਅਦ America ਵਿੱਚ ਵੀਜ਼ਾ ਨਿਯਮ ਲਗਾਤਾਰ ਬਦਲ ਰਹੇ ਨੇ। ਬਦਲਦੇ ਵੀਜ਼ਾ ਨਿਯਮਾਂ ਨੇ ਇੱਥੇ ਪੜ੍ਹ ਰਹੇ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਕਾਫੀ ਚਿੰਤਾ ਪੈਦਾ ਕਰ ਦਿੱਤੀ ਹੈ। ਉਦਾਹਰਨ ਦੇ ਵਜੋਂ ਐਚ ਵਨ ਬੀ ਵੀਜ਼ਾ ਦੇ ਲਈ ਨਵੀਆਂ ਫੀਸਾਂ ਦਾ ਐਲਾਨ ਕੀਤਾ ਗਿਆ ਹੈ। ਇਸੇ ਤਰ੍ਹਾਂ ਵਿਦਿਆਰਥੀਆਂ ਦੀ ਗਿਣਤੀ ਨੂੰ ਸੀਮਤ ਕਰਨ ਦੀ ਤਿਆਰੀਆਂ ਚੱਲ ਰਹੀਆਂ ਨੇ। ਇਸੇ ਦੇ ਲਈ ਐਫ ਵਨ ਵੀਜ਼ਾ ਉੱਤੇ America ਜਾਣ ਵਾਲੇ ਵਿਦਿਆਰਥੀਆਂ ਨੂੰ ਬਦਲੀਆਂ ਨੀਤੀਆਂ ਤੋਂ ਜਾਣੂ ਹੋਣਾ ਚਾਹੀਦਾ ਹੈ। ਆਓ ਅੱਜ ਅਸੀਂ ਤੁਹਾਨੂੰ ਚਾਰ ਵੱਡੇ ਬਦਲਾਵਾਂ ਬਾਰੇ ਦੱਸਦੇ ਹਾਂ, ਜਿਨ੍ਹਾਂ ਬਾਰੇ ਹਰ ਭਾਰਤੀ ਦੇ ਨਾਲ ਵਿਦੇਸ਼ੀ ਵਿਦਿਆਰਥੀ ਨੂੰ ਵੀ ਜਾਣੂ ਹੋਣਾ ਚਾਹੀਦਾ ਹੈ। ਪਹਿਲੀ, ਨਵੀਂ ਐਚ ਵਨ ਬੀ ਵੀਜ਼ਾ ਫੀਸ ਬਾਰੇ, ਜੋ ਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਉੱਨੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਐਚ ਵਨ ਬੀ ਵੀਜ਼ਾ ਫੀਸ ਤੇ ਇੱਕ ਲੱਖ ਡਾਲਰ ਕਰਨ ਦਾ ਐਲਾਨ ਕੀਤਾ ਹੈ ਤੇ ਇਹ ਫੀਸ ਉਹਨਾਂ ਸਾਰੇ ਵਿਦੇਸ਼ੀ ਕਾਮਿਆਂ ਉੱਤੇ ਲਾਗੂ ਹੁੰਦੀ ਹੈ ਜੋ ਸੰਯੁਕਤ ਰਾਜ ਤੋਂ ਬਾਹਰ ਰਹਿੰਦੇ ਹੋਏ ਵੀਜ਼ਾ ਦੇ ਲਈ ਅਰਜ਼ੀ ਦਿੰਦੇ ਨੇ ਤੇ H one B visa technology, engineering ਅਤੇ ਖੋਜ ਵਰਗੇ ਖੇਤਰਾਂ ਦੇ ਵਿੱਚ ਭਾਰਤੀ ਲਈ ਵਰਤੇ ਜਾਂਦੇ ਨੇ। ਵਿਦਿਆਰਥੀ ਇਸ ਵੀਜ਼ਾ ਰਾਹੀਂ ਸੰਯੁਕਤ ਰਾਜ ਦੇ ਵਿੱਚ ਨੌਕਰੀਆਂ ਵੀ ਪ੍ਰਾਪਤ ਕਰ ਸਕਦੇ ਨੇ। ਦੂਸਰਾ, ਚੰਗੀ ਖਬਰ ਇਹ ਹੈ ਕਿ ਜੇਕਰ ਕੋਈ ਵਿਦੇਸ਼ੀ ਵਿਦਿਆਰਥੀ ਐਫ ਵਨ ਵੀਜ਼ਾ ਉੱਤੇ America ਵਿੱਚ ਪੜ੍ਹ ਰਿਹਾ ਹੈ, ਇੱਥੇ ਕੰਮ ਕਰਨਾ ਚਾਹੁੰਦਾ ਹੈ ਤੇ ਸਰਕਾਰ ਉਹਨਾਂ ਨੂੰ ਐਚ ਵਨ ਬੀ ਵੀਜ਼ਾ ਵੀ ਦਿੰਦੀ ਹੈ, ਤਾਂ ਉਹਨਾਂ ਨੂੰ ਕੋਈ ਨਵੀਂ ਫੀਸ ਨਹੀਂ ਦੇਣੀ ਪਵੇਗੀ। ਇਸ ਦਾ ਮਤਲਬ ਹੈ ਕਿ ਐਫ ਵਨ ਵੀਜ਼ਾ ਉੱਤੇ ਪੜ੍ਹ ਰਹੇ ਵਿਦਿਆਰਥੀਆਂ ਨੂੰ ਐਚ ਵਨ ਬੀ ਉੱਤੇ ਭਰਤੀ ਨਵੀਂ ਫੀਸ ਤੋਂ ਛੋਟ ਮਿਲੇਗੀ ਤੇ ਇਹ ਛੋਟ ਸਿਰਫ ਤਾਂ ਹੀ ਲਾਗੂ ਹੁੰਦੀ ਹੈ ਜੇਕਰ ਵਿਦਿਆਰਥੀ ਦੀ ਅਰਜ਼ੀ ਦੇਸ਼ ਦੇ ਅੰਦਰੋਂ ਦਿੱਤੀ ਗਈ ਹੈ। ਤੀਸਰਾ, ਹਾਲਾਂਕਿ ਜੇਕਰ ਕੋਈ ਵਿਦਿਆਰਥੀ ਐਫ ਵਨ ਵੀਜ਼ਾ ਉੱਤੇ ਸੰਯੁਕਤ ਰਾਜ America ਵਿੱਚ ਪੜ੍ਹਦਾ ਹੈ, ਡਿਗਰੀ ਪ੍ਰਾਪਤ ਕਰਦਾ ਹੈ ਅਤੇ ਫਿਰ ਸੰਯੁਕਤ ਰਾਜ ਛੱਡ ਕੇ ਆਪਣੇ ਦੇਸ਼ ਵਾਪਸ ਆ ਜਾਂਦਾ ਹੈ, ਤਾਂ ਜੇਕਰ ਉਹ ਕਿਸੇ ਅਮਰੀਕੀ ਕੰਪਨੀ ਵਿੱਚ ਨੌਕਰੀ ਲਈ ਅਰਜ਼ੀ ਦਿੰਦਾ ਹੈ ਤਾਂ ਉਹਨਾਂ ਤੇ ਨਵੀਂ ਐਚ ਵਨ ਬੀ ਵੀਜ਼ਾ ਫੀਸ ਲਗਾਈ ਜਾਵੇਗੀ। H one B visa fees ਛੋਟ ਸਿਰਫ ਤਾਂ ਹੀ ਉਪਲਬਧ ਹੈ ਜੇਕਰ ਬਿਨੈਕਾਰ ਦੀ ਅਰਜ਼ੀ ਸੰਯੁਕਤ ਰਾਜ America ਦੇ ਅੰਦਰ ਦਾਇਰ ਕੀਤੀ ਗਈ ਹੈ। ਚੌਥਾ, ਪਿਛਲੇ ਮਹੀਨੇ ਗ੍ਰਹਿ ਸੁਰੱਖਿਆ ਵਿਭਾਗ ਨੇ ਐਫ ਵਨ ਵੀਜ਼ਾ ਪ੍ਰਣਾਲੀ ਦੇ ਵਿੱਚ ਬਦਲਾਵ ਦਾ ਪ੍ਰਸਤਾਵ ਰੱਖਿਆ ਸੀ। ਵਰਤਮਾਨ ਦੇ ਵਿੱਚ ਵਿਦਿਆਰਥੀਆਂ ਨੂੰ ਸਥਿਤੀ ਦੀ ਮਿਆਦ ਦੇ ਤਹਿਤ ਆਪਣੇ ਕੋਰਸ ਨੂੰ ਪੂਰੀ ਮਿਆਦ ਦੇ ਲਈ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਹੈ, ਜਦੋਂ ਤੱਕ ਉਹ ਵੀਜ਼ਾ ਸ਼ਰਤਾਂ ਦੀ ਪਾਲਣਾ ਕਰਦੇ ਨੇ। ਪ੍ਰਸਤਾਵ ਦੇ ਵਿੱਚ ਇਸ ਨੂੰ ਇੱਕ ਨਿਸ਼ਚਿਤ ਚਾਰ ਸਾਲਾਂ ਦੀ ਮਿਆਦ ਵਿੱਚ ਬਦਲਣ ਦੀ ਮੰਗ ਕੀਤੀ ਗਈ ਹੈ। ਇਸ ਦਾ ਮਤਲਬ ਹੈ ਕਿ ਵਿਦੇਸ਼ੀ ਵਿਦਿਆਰਥੀਆਂ ਨੂੰ ਸਿਰਫ ਚਾਰ ਸਾਲਾਂ ਦੇ ਲਈ ਵੀਜ਼ਾ ਮਿਲੇਗਾ, ਭਾਵੇਂ ਉਹਨਾਂ ਦਾ ਅਧਿਐਨ ਦਾ ਕੋਰਸ ਉਸ ਮਿਆਦ ਤੋਂ ਵੱਧ ਕਿਉਂ ਨਾ ਹੋਵੇ।